ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀਓ, ਪ੍ਰੇਮੀ ਸੁਰਜਣ ਸਿੰਘ ਇਨਸਾਨ ਦੇ ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹਨਾਂ ਦੀ ਮ੍ਰਿਤਕ ਦੇਹ ਨੂੰ ਰਵਾਨਾ ਕਰਨ ਲੱਗੇ ਹਾਂ, ਜੋ ਕਿ ਸਤਿਗੁਰ ਦੇ ਬਖਸ਼ੇ ਹੋਏ ਬੇਨਤੀ ਦੇ ਸ਼ਬਦ ਦੇ ਨਾਲ ਹੀ ਰਵਾਨਾ ਕੀਤਾ ਜਾਵੇਗਾ। ਮਾਤਾ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਜੋ ਸ਼ਬਦ ਬਾਣੀ ਉਹਦੇ ਵਿੱਚ ਜ਼ਰੂਰ ਧਿਆਨ ਰੱਖੋ। ਪਰਮਾਤਮਾ ਦਾ ਨਾਮ ਇੱਕ ਇਹੋ ਜਿਹੀ ਚੀਜ਼ ਹੈ ਜੋ ਸਾਨੂੰ ਆਤਮਿਕ ਬਲ ਬਖਸ਼ਦਾ ਹੈ। ਸਾਡੇ ਪਰਿਵਾਰ ਦਾ ਕੋਈ ਵੀ ਜੀ ਜਦੋਂ ਸਾਡੇ ਨਾਲੋਂ ਵਿਛੜ ਕੇ ਜਾਂਦਾ ਹੈ, ਇੱਕ ਰਾਮ ਨਾਮ ਦਾ ਸਹਾਰਾ ਹੀ ਹੁੰਦਾ ਹੈ ਵੀ ਜੋ ਸਾਨੂੰ ਅੰਦਰੋਂ ਆਤਮਿਕ ਸ਼ਕਤੀ ਦਿੰਦਾ ਹੈ। ਸੋ ਇਸ ਕਰਕੇ ਇਹਦੇ ਵਿੱਚ ਸ਼ਾਮਲ ਹੋਣਾ ਸਾਡਾ ਮੁੱਖ ਫਰਜ਼ ਹੈ। ਜੇ ਅਸੀਂ ਪ੍ਰੇਮੀ ਸੁਰਜਣ ਸਿੰਘ ਇਨਸਾਨ ਨੂੰ ਸੱਚੇ ਦਿਲੋਂ ਪਿਆਰ ਕਰਦੇ ਹਾਂ ਤਾਂ ਅਸੀਂ ਰਾਮ ਨਾਮ ਦੇ ਦੁਆਰਾ ਹੀ ਇਹਨਾਂ ਨੂੰ ਰਵਾਨਾ ਕਰੀਏ। ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਵੀ ਜਿਉਂਦੇ ਜੀ ਤਾਂ ਇਹਨਾਂ ਨੇ ਮਾਨਵਤਾ ਦੀ ਸੇਵਾ ਕੀਤੀ ਹੀ ਕੀਤੀ ਹੈ, ਮਰਨ ਤੋਂ ਬਾਅਦ ਵੀ ਮਾਨਵਤਾ ਦੇ ਉੱਤੇ ਇਹਨਾਂ ਦਾ ਐਡਾ ਵੱਡਾ ਪਰਉਪਕਾਰ ਹੈ ਕਿ ਜੋ ਸਾਡੇ ਸਮਾਜ, ਸਾਡੇ ਦੇਸ਼ ਦੇ ਵਿੱਚ ਬਿਮਾਰੀਆਂ ਚੱਲ ਰਹੀਆਂ ਨੇ, ਜਿਵੇਂ ਕਿ ਕੈਂਸਰ ਦਾ ਰੋਗ, ਏਡਜ਼ ਦਾ ਰੋਗ ਜਾਂ ਸਾਰਸ, ਜਿਹਨੂੰ ਸ਼ਾਰਟਕਟ ਸਾਰਸ ਕਿਹਾ ਜਾਂਦਾ, ਸਾਰਸ ਰੋਗ, ਜਿਹਦਾ ਕੋਈ ਅਜੇ ਤੱਕ ਇਲਾਜ ਸੰਭਵ ਨਹੀਂ ਹੋਇਆ। ਜਦੋਂ ਸਾਡੇ ਮੈਡੀਕਲ ਕਰਨ ਵਾਲੇ ਬੱਚੇ ਇਸ ਬਾਡੀ ਦੇ ਉੱਤੇ ਰਿਸਰਚ ਕਰਨਗੇ, ਜੇ ਇੱਕ ਬਿਮਾਰੀ ਤੇ ਵੀ ਉਹ ਕੰਟਰੋਲ ਕਰ ਲੈਂਦੇ ਨੇ, ਤਾਂ ਇਸ ਪਰਿਵਾਰ ਦਾ ਮਾਨਵਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਹੈ। ਸੋ ਮਾਲਕ ਅੱਗੇ ਅਰਦਾਸ ਵੀ ਇਹੀ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਨਾਲ ਨਾਲ ਇਸ ਪਰਿਵਾਰ ਦੇ ਵਿੱਚ ਖੁਸ਼ੀਆਂ ਤਰੱਕੀਆਂ ਵੀ ਬਖਸ਼ੇ ਮਾਲਕ ਅੱਗੇ, ਕਿਉਂਕਿ ਘਾਟ ਤਾਂ ਬੰਦੇ ਦੀ ਅਸੀਂ ਨਹੀਂ ਪੂਰੀ ਕਰ ਸਕਦੇ ਕਿ ਉਹ ਜੋ ਮਾਲਕ ਨੂੰ ਮਨਜ਼ੂਰ ਹੈ, ਜਿੰਨੀ ਉਮਰ ਕੋਈ ਲਿਖਾ ਕੇ ਲਿਆਇਆ, ਤਿਲ ਵਧੇ ਨਾ ਰਾਈ ਘਟੇ ਜੋ ਲਿਖਤੀ ਕਰਤਾਰ, ਉਹ ਤਾਂ ਜਾਣਾ ਹੀ ਜਾਣਾ ਹੈ, ਹਰ ਇੱਕ ਨੂੰ ਜਾਣਾ ਪੈਂਦਾ। ਪਰ ਅੱਜ ਹੁਣ ਬੇਨਤੀ ਦਾ ਸ਼ਬਦ ਲਾ ਕੇ ਸ਼ੁਰੂਆਤ ਕਰਦੇ ਹਾਂ, ਰਵਾਨਾ ਕਰਾਂਗੇ ਤੇ ਸਾਰੀ ਸਾਧ ਸੰਗਤ ਨੇ ਮਿਲ ਕੇ ਉਹ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। चाहे वैरी कुल संसार बने, चाहे जीवन मुझ पर भार बने, चाहे मौत गले का हार बने, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। चाहे संकट ने मुझे घेरा हो, चाहे चारों ओर अंधेरा हो, पर मन ना डगमग मेरा हो, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। आग में मुझको जलना हो, चाहे कांटों पर मुझे चलना हो, चाहे छोड़ के देश निकलना हो, रहे ध्यान तुम्हारे चरणों में। मिलता है साचा सुख केवल सतगुरु जी तुम्हारे चरणों में। यही बेनती है पल पल छिन छिन रहे ध्यान तुम्हारे चरणों में। जीभा पर तेरा नाम रहे, तेरी याद सुबह और शाम रहे, बस काम यही आठों याम रहे, रहे ध्यान तुम्हारे चरणों में।
ਮਿਲਤਾ ਹੈ ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਮਾਰੇ ਚਰਨੋਂ ਮੇਂ। ਯਹੀ ਬੇਨਤੀ ਹੈ ਪਲ ਪਲ ਛਿਨ ਛਿਨ ਰਹੇ ਧਿਆਨ ਤੁਮਾਰੇ ਚਰਨੋਂ ਮੇਂ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀਓ, ਵੈਸੇ ਤਾਂ ਪਵਿੱਤਰ ਗ੍ਰੰਥਾਂ ਦੇ ਵਿੱਚ ਵੀ ਆਉਂਦਾ ਹੈ, ਸੰਤ ਮੂਏ ਕਹਿ ਰੋਈਏ ਜੋ ਆਪਨੜੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੈ ਹਾਟ ਬਕਾਏ। ਵੀ ਜੋ ਜੀਵ ਸੰਤ ਮਤ ਦੇ ਵਿੱਚ ਆ ਗਿਆ, ਕਹਿੰਦੇ ਉਹਨੂੰ ਕੀ ਰੋਣਾ ਹੈ, ਕਿਉਂਕਿ ਉਹ ਆਪਣੇ ਨਿੱਜ ਘਰ ਸੱਚਖੰਡ ਜਾਂਦਾ ਹੈ, ਅੱਗੇ ਜਾ ਕੇ ਉਹਦੀ ਰੂਹ ਖੁਸ਼ੀਆਂ ਲੈਂਦੀ ਹੈ। ਕਹਿੰਦੇ ਰੋਣਾ ਤਾਂ ਉਹਨਾਂ ਵਾਸਤੇ ਹੈ, ਰੋਵੋ ਸਾਕਤ ਬਾਪਰੇ ਜੋ ਮਨਮੁਖ ਜੀਵ ਨੇ, ਜਿਨ੍ਹਾਂ ਨੇ ਕੋਈ ਗੁਰੂ ਨਹੀਂ ਧਾਰਨ ਕੀਤਾ, ਜਿਨ੍ਹਾਂ ਨੇ ਮੁੜ ਕੇ ਚੁਰਾਸੀ ਦੇ ਚੱਕਰ ਦੇ ਵਿੱਚ ਪੈਣਾ। ਹਾਟੋ ਹਾਟ ਬਕਾਏ ਦਾ ਮਤਲਬ ਜਨਮ ਮਰਨ ਦੇ ਚੱਕਰ 'ਚ ਪੈਣਾ, ਰੋਵੋ ਉਹਨਾਂ ਵਾਸਤੇ। ਸੋ ਅੱਜ ਇਹ ਰੂਹ ਵੈਸੇ ਹੀ ਉਹ ਖੱਟਣਾ ਖੱਟ ਕੇ ਜਾ ਰਹੀ ਹੈ ਵੀ ਜੋ ਸੋਚ ਵੀ ਨਹੀਂ ਸਕਦੇ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਨੇ ਜੋ ਪ੍ਰੇਰਣਾ ਦੇ ਕੇ ਸਾਧ ਸੰਗਤ ਨੂੰ ਅਭਿਆਨ ਚਲਾਉਣ ਲਈ ਉਤੇਜਿਤ ਕੀਤਾ। ਅਭਿਆਨ ਕਿਸ ਨੂੰ ਕਿਹਾ ਜਾਂਦਾ ਹੈ ਕਿ ਜਾਗਰੂਕਤਾ ਨਾਲ ਦੁਨੀਆ ਨੂੰ ਵੀ ਜਾਗਰੂਕ ਕਰਨਾ, ਕਿਉਂਕਿ ਸਾਡੇ ਸਰੀਰ ਨੂੰ ਜਾਂ ਤਾਂ ਦਫਨਾਇਆ ਜਾਂਦਾ ਹੈ ਜਾਂ ਇਸ ਨੂੰ ਜਲਾਇਆ ਜਾਂਦਾ ਹੈ, ਪਰ ਉਹ ਕਿਸੇ ਕੰਮ ਨਹੀਂ ਆਉਂਦਾ। ਕਿਉਂ ਨਾ ਇਹ ਤੋਂ ਮਰਨ ਉਪਰੰਤ ਵੀ ਕੰਮ ਲਿਆ ਜਾਵੇ। ਜੇ ਸਾਡੀ ਮਾਨਵਤਾ ਦੇ ਉੱਤੇ ਇਹ ਪਰਉਪਕਾਰ ਹੁੰਦਾ ਹੈ ਤਾਂ ਇਸ ਪਰਿਵਾਰ ਦੀ ਬਹੁਤ ਵੱਡੀ ਸੇਵਾ ਹੈ, ਬਹੁਤ ਵੱਡਾ ਦੇਣ ਹੈ ਇਹਦਾ ਸਮਾਜ ਦੇ ਉੱਤੇ। ਸੋ ਹੁਣ ਇਥੋਂ ਗੱਡੀ ਦੇ ਵਿੱਚ ਬਿਠਾ ਕੇ ਜੋ ਪਰਿਵਾਰ ਦੀਆਂ ਨੂੰਹਾਂ ਜਾਂ ਧੀਆਂ ਨੇ ਉਹ ਅਰਥੀ ਨੂੰ ਮੋਢਾ ਦੇ ਸਕਦੇ ਨੇ, ਕਿਉਂਕਿ ਹਜੂਰ ਪਿਤਾ ਜੀ ਨੇ ਰੀਤ ਚਲਾਈ ਹੈ ਕਿ ਔਰਤ ਅਤੇ ਮਰਦ ਦਾ ਬਰਾਬਰ ਦਾ ਹੱਕ, ਵੀ ਜਿੱਡਾ ਪੁੱਤ ਦਾ ਹੱਕ ਹੈ ਆਪਣੇ ਮਾਂ ਪਿਓ ਦੇ ਉੱਤੇ, ਧੀ ਦਾ ਵੀ ਉਨਾ ਹੀ ਹੱਕ ਬਣਦਾ ਕਿ ਧੀਆਂ ਉਸ ਅਰਥੀ ਨੂੰ ਮੋਢਾ ਦੇਣਗੀਆਂ ਤੇ ਅੱਗੇ ਆਪਣੇ ਪਿਓ ਨੂੰ ਵਿਦਾ ਕਰਨਗੀਆਂ ਆਪਣੇ ਹੱਥੀਂ। ਤੇ ਇੰਨਾ ਕਹਿੰਦੇ ਹੋਏ ਮਾਫੀ ਚਾਹੁੰਦੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਲੈ ਬਈ ਰੱਖ ਰਖਵਾ ਵੀ ਫੜ ਕੇ।
ਫਿਰ ਅੱਗੇ ਲਿਆਵਾਂਗੇ ਬਾਈ, ਇੱਧਰਲੀ ਸਾਈਡ ਤੇ।
ਆ ਜਾ ਬਾਈ, ਇੱਧਰ ਆ ਜਾ।
ਬੇਬੇ ਹੱਥ ਨਾਲ ਹੱਥ ਨਾਲ ਹੱਥ ਹੱਥ ਕਰ ਲਈ ਹੱਥ ਬਣਾ ਕਰ ਚੱਕੀ ਚੱਕੀ ਇੱਧਰ ਨੇੜੇ ਆ ਗਈ, ਪੈਰ ਵਿੱਚ ਧਰਾਂ ਚੱਕ ਚੱਕ ਇੱਕ ਕੱਪੜਾ।
ਖੇਸ ਕੱਢ ਦੇ।
ਇੱਕ ਇੱਕ ਮਿੰਟ ਬਈ, ਰੁਕੀ ਰੁਕੀ, ਕੱਪੜਾ ਆ ਗਿਆ।
ਖੇਸ ਕੱਢ ਦੇ ਬਾਈ, ਖੇਸ ਥੱਲੋਂ।
ਚੱਲ ਬਈ।
ਵਿੱਚ ਵੜ ਕੇ ਕਰ ਲਓ ਬਾਈਓ।
ਛੱਡ ਦੋ ਜੀ, ਛੱਡ ਦੋ।
ਚਲੋ।
ਸਰੀਰਦਾਨੀ ਸੁਰਜਨ ਸਿੰਘ ਜੀ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੁਰਜਨ ਸਿੰਘ ਜੀ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰੀਰਦਾਨੀ ਸੁਰਜਨ ਸਿੰਘ ਜੀ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੁਰਜਨ ਸਿੰਘ ਜੀ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਦ ਤੱਕ ਸੂਰਜ ਚਾਂਦ ਰਹੇਗਾ, ਸਰੀਰਦਾਨੀ ਸੁਰਜਨ ਸਿੰਘ ਇਨਸਾਨ ਤੇਰਾ ਨਾਮ ਰਹੇਗਾ। ਜਦ ਤੱਕ ਸੂਰਜ ਚਾਂਦ ਰਹੇਗਾ, ਪ੍ਰੇਮੀ ਸਰਜਨ ਸਿੰਘ ਇਨਸਾਨ ਤੇਰਾ ਨਾਮ ਰਹੇਗਾ। ਜਦ ਤੱਕ ਸੂਰਜ ਚਾਂਦ ਰਹੇਗਾ, ਪ੍ਰੇਮੀ ਸੁਰਜਨ ਸਿੰਘ ਇਨਸਾਨ ਤੇਰਾ ਨਾਮ ਰਹੇਗਾ, ਤੇਰਾ ਨਾਮ ਰਹੇਗਾ। ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ,
ਅਮਰ ਰਹੇ।
ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ, ਸੱਚੇ ਸੌਦੇ ਦੀ ਸੋਚ ਤੇ
ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ,
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ, ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚਖੰਡ ਵਾਸੀ ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚਖੰਡ ਵਾਸੀ ਸੁਰਜਨ ਸਿੰਘ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਜਦ ਤੱਕ ਸੂਰਜ ਚਾਂਦ ਰਹੇਗਾ, ਸੁਰਜਨ ਸਿੰਘ ਇਨਸਾਨ ਤੇਰਾ
ਨਾਮ ਰਹੇਗਾ।
ਜਦ ਤੱਕ ਸੂਰਜ ਚਾਂਦ ਰਹੇਗਾ, ਪ੍ਰੇਮੀ ਸੁਰਜਨ ਸਿੰਘ ਇਨਸਾਨ ਤੇਰਾ ਤੇਰਾ
ਨਾਮ ਰਹੇਗਾ, ਨਾਮ ਰਹੇਗਾ।
ਸੱਚੇ ਸੌਦੇ ਦੀ ਸੋਚ ਤੇ,
ਦਿਆਂਗੇ ਠੋਕ ਕੇ,
ਸੱਚੇ ਸੌਦੇ ਦੀ ਸੋਚ ਤੇ
ਦਿਆਂਗੇ ਠੋਕ ਕੇ।
ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ, ਸਰੀਰਦਾਨੀ ਸੁਰਜਨ ਸਿੰਘ ਇਨਸਾਨ ਤੇ ਅਮਰ ਰਹੇ, ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ। ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ ਸੱਚਖੰਡ ਵਾਸੀ ਸਰੀਰਦਾਨੀ ਸੁਰਜਨ ਸਿੰਘ ਇਨਸਾਨ ਅਮਰ ਰਹੇ, ਸੱਚਖੰਡ ਵਾਸੀ ਪ੍ਰੇਮੀ ਸੁਰਜਨ ਸਿੰਘ ਇਨਸਾਨ ਅਮਰ ਰਹੇ। ਸੱਚੇ ਸੌਦੇ ਦੀ ਸੋਚ ਤੇ, ਸੱਚੇ ਸੌਦੇ ਦੀ ਸੋਚ ਤੇ।
ਜਦੋਂ ਇਹਨਾਂ ਇੱਕ ਸਾਲ।